ਵਿਕਾਸ ਕਾਰਜਾਂ ਦੀ ਲੜੀ ਨੂੰ ਜਾਰੀ ਰੱਖਦੇ ਹੋਏ ਸਾਬਕਾ ਮੇਅਰ ਅਤੇ ਮੌਜੂਦਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਹਲਕਾ ਉੱਤਰੀ ਦੇ ਜਿਹੜੇ ਇੰਚਾਰਜ ਕਰਮਜੀਤ ਸਿੰਘ ਰਿੰਟੂ ਵੱਲੋਂ ਅੱਜ ਜਿਹੜਾ 27 ਫੁੱਟ ਰੋਡ ਗ੍ਰੀਨਫੀਲਡ ਵਿਖੇ ਸੜਕ ਦੇ ਜਿਹੜੇ ਆ ਨਿਰਮਾਣ ਦਾ ਉਦਘਾਟਨ ਕੀਤਾ ਗਿਆ, ਉਹ ਪ੍ਰੀਮਿਕਸ ਡਾਲਣ ਦਾ ਉਦਘਾਟਨ ਕੀਤਾ ਗਿਆ। ਸੋ ਰਿੰਟੂ ਜੀ, ਲਗਾਤਾਰ ਲੜੀ ਨੂੰ ਜਾਰੀ ਰੱਖਦੇ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ, ਵੱਡੀ ਤਾਦਾਦ ਦੇ ਵਿੱਚ ਜਿਹੜੀ ਲੋਕਾਂ ਦੀ ਮੰਗ ਸੀਗੀ ਗ੍ਰੀਨਫੀਲਡ ਦੀ ਸੜਕ ਦੀ, ਉਹ ਅੱਜ ਉਦਘਾਟਨ ਕੀਤਾ।
ਆ ਵੇਖੋ ਜੀ, ਬੜੀ ਖੁਸ਼ੀ ਆ ਸਾਨੂੰ ਕਿ ਮੈਂ ਅੱਗੇ ਤੁਸੀਂ ਆਪ ਹੀ ਦੱਸ ਦਿੱਤਾ, 3-4 ਮਹੀਨੇ ਹੋਏ ਆ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਹਲਕਾ ਉੱਤਰੀ ਦਾ ਇੰਚਾਰਜ ਬਣਾਇਆ। ਸੋ ਮੇਰੀ ਜ਼ਿੰਮੇਵਾਰੀ ਜਿਹੜੀ ਆ ਉਹ ਮੈਂ ਤਨਦੇਹੀ ਨਾਲ ਨਿਭਾ ਰਿਹਾ ਔਰ ਪਾਰਟੀ ਦੀ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਸਾਨੂੰ ਕੰਮਾਂ ਦੀ ਕੋਈ ਪ੍ਰੋਬਲਮ ਨਹੀਂ। ਔਰ ਇਹ 3-4 ਮਹੀਨੇ ਦੇ ਵਿੱਚ ਹਲਕੇ ਦੀ ਅਸਾਂ ਕਾਇਆ ਕਲਪ ਪਲਟ ਦਿੱਤੀ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਇਹ 3-4 ਮਹੀਨਿਆਂ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਆ ਔਰ ਸਾਰੇ ਹਲਕੇ ਦੇ ਵਿੱਚ ਮੇਨ ਰੋਡਸ ਬਣਾਈਆਂ, ਜਿਹੜੀਆਂ ਸਾਡੀਆਂ ਪੰਚਾਇਤਾਂ ਨੇ ਉੱਥੇ ਜਿੱਥੇ ਅੱਜ ਤੱਕ ਦੀ ਸੜਕਾਂ ਨਹੀਂ ਬਣ ਸਕਦੀਆਂ, ਟੋਟਲ 100-100% ਅਸੀਂ ਗਲੀਆਂ ਤੇ ਰੋਡਸ ਬਣਾ ਦਿੱਤੀਆਂ। ਔਰ ਬਾਕੀ ਜਿਹੜੀਆਂ ਸਾਡੀਆਂ ਸੀਸੀ ਫਲੋਰਿੰਗ ਜਾਂ ਦੂਜੀਆਂ ਟਾਈਲ ਵਰਕਸ, ਉਹ ਵੱਖਰੇ ਤੌਰ ਤੇ ਚੱਲ ਰਿਹਾ। ਇਸ ਤੋਂ ਇਲਾਵਾ green avenue, Basant avenue, Joshi colony, medical enclave, Ranjit avenue, housing board, ਬਾਕੀ ਹੋਰ ਜਿੰਨੀਆਂ ਵੀ ਸਾਡੀਆਂ ਟੋਟਲੀ ਕਲੋਨੀਆਂ ਨੇ, ਉਹ ਸਾਰੀਆਂ ਦੇ ਵਿੱਚ ਜਿਹੜਾ ਲੁੱਕ ਦਾ ਕੰਮ ਚੱਲ ਰਿਹਾ। ਔਰ ਅੱਜ ਇਹ ਮੇਰਾ ਆਪਣਾ ਹੀ ਏਰੀਆ ਵਾ। ਅੱਜ ਬਹੁਤ ਮੇਨ ਰੋਡ ਹੈ ਇਹ, 27 ਫੁੱਟ ਮੇਨ ਮਜੀਠਾ ਰੋਡ ਤੋਂ ਅੰਦਰ ਜਾਂਦੀ ਆ। ਇੱਥੇ ਘੱਟੋ ਘੱਟ 13-14 ਕਾਲੋਨੀਜ਼ ਇਸ ਏਰੀਏ ਨੂੰ ਪੈਂਦੀਆਂ ਨੇ ਔਰ ਅੱਜ ਬਹੁਤ ਵੱਡੀ ਆਬਾਦੀ ਨੂੰ ਰਾਹਤ ਮਿਲਣ ਜਾ ਰਹੀ ਹੈ। ਇਹ ਰੋਡ ਮੈਂ ਪਹਿਲਾਂ ਵੀ ਬਣਾਈ ਸੀ ਜਦੋਂ ਮੈਂ ਮੇਅਰ ਬਣਿਆ ਸੀਗਾ, ਪਰ ਇੱਕ ਪ੍ਰੋਬਲਮ ਆਉਂਦੀ ਆ ਕਿ ਲੋਕ ਇਹਨੂੰ ਪੁੱਟ ਪਟਈਆ ਕਰ ਦਿੰਦੇ ਆ ਜਦੋਂ ਕਿਸੇ ਨੇ ਕਨੈਕਸ਼ਨ ਲੈਣਾ ਜਾਂ ਕੁਝ ਕਰਨਾ। ਇਹ ਰੋਡ ਬੜੀ ਡੈਮੇਜ ਹੋ ਗਈ ਸੀ ਤੇ ਅੱਜ ਇਹਨੂੰ ਅਸੀਂ ਦੁਬਾਰਾ ਫੇਰ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੇਰੇ ਹੱਥੋਂ ਹੀ ਬਣਨੀ ਸ਼ੁਰੂ ਹੋਈ ਆ ਔਰ ਅੱਜ ਇਹ ਮੇਨ ਜਿਹੜੀ ਸਾਡੀ 27 ਫੁੱਟੀ ਇਹ ਬਣ ਜਾਏਗੀ। ਔਰ ਇਸ ਤੋਂ ਇਲਾਵਾ ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਕੱਲ੍ਹ ਹੋਰ ਮਹਾਂਕਾਲੀ ਮੰਦਿਰ ਵਾਲੀ ਜਾਂ ਹੋਰ ਜਿਹੜੀਆਂ ਰੋਡਸ ਨੇ, ਰੋਜ਼ ਦੇ ਰੋਜ਼ ਬਹੁਤ ਫੁੱਲ ਸਵਿੰਗ ਤੇ। ਸਾਡਾ ਅਜੇ ਫੋਕਸ ਇਹ ਹੈ ਕਿ ਕਿਉਂਕਿ ਸਰਦੀਆਂ ਦੇ ਵਿੱਚ ਲੁੱਕ ਪਲਾਂਟ ਬੰਦ ਹੋ ਜਾਂਦੇ ਆ, ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਲੁੱਕ ਪਲਾਂਟ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਸੜਕਾਂ ਦਾ ਕੰਮ ਕਰਾ ਸਕਦੇ ਕਰ ਲਈਏ। ਉਸ ਤੋਂ ਬਾਅਦ ਅਸੀਂ ਸੀਸੀ ਫਲੋਰਿੰਗ ਤੇ ਟਾਈਲਾਂ ਦਾ ਕੰਮ ਚੱਲੇਗਾ। ਸੋ ਅੱਜ ਉਸੇ ਲੜੀ ਦੇ ਤਹਿਤ ਇਹ ਜਿਹੜੀ ਸੜਕ ਆ ਅਸੀਂ ਸ਼ੁਰੂ ਕੀਤੀ ਆ ਔਰ ਤੁਹਾਡੇ ਸਾਹਮਣੇ ਬਹੁਤ ਸੋਹਣੀ ਕੁਆਲਿਟੀ ਦੀ ਇਹ ਜਿਹੜੀ ਸੜਕ।
ਰਿੰਟੂ ਜੀ, ਕੁਆਲਿਟੀ ਤੇ ਕੰਮ ਤੁਸੀਂ ਬਕਾਇਦਾ ਜਾਣਦੇ ਹੋ, ਕਾਫੀ ਲੰਮਾ ਸਮਾਂ ਤੁਸੀਂ ਕਿਉਂਕਿ ਮੇਅਰ ਵੀ ਰਹੇ ਹੋ, ਉਸ ਦੇ ਨਾਲ ਤੁਹਾਡੇ ਨਾਲ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ, ਤੁਹਾਡੇ ਕਾਉਂਸਲਰ ਸਾਥੀ, ਲੇਕਿਨ ਐਡੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਵੀ ਤੁਹਾਡੇ ਨਾਲ ਚੱਲਦੇ ਆ, ਸੋ ਇੱਕ ਜਿਹੜਾ ਵਾ ਕੰਮ ਕਰਨ ਦਾ ਜਿਹੜਾ ਜਜ਼ਬਾ ਜਾਂ ਮਨੋਬਲ ਹੋਰ ਵੱਧਦਾ ਹੈ।
ਵੇਖੋ, ਜਦੋਂ ਤੁਹਾਡੇ ਪਰਸਨਲ ਇੰਟਰਸਟ ਨਾ ਹੋਣ ਤੇ ਤੁਸੀਂ ਲੋਕਾਂ ਨੂੰ ਸਮਰਪਿਤ ਹੋਵੋ ਤੇ ਫਿਰ ਸਾਰੇ ਲੋਕ ਤੁਹਾਡਾ ਸਾਥ ਦਿੰਦੇ ਆ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਰਾ ਹਲਕਾ ਉੱਤਰੀ ਦੇ ਜਿਹੜੇ ਹੋਣਹਾਰ ਸਾਡੇ ਕੌਂਸਲਰ, ਹਲਕਾ ਇੰਚਾਰਜ, ਸੀਨੀਅਰ ਡਿਪਟੀ ਮੇਅਰ, ਸਾਰੀ ਇੱਕ ਟੀਮ ਪਰਿਵਾਰਕ ਤੌਰ ਤੇ ਅਸੀਂ ਇਲਾਕੇ ਦੀ ਸੇਵਾ ਕਰ ਰਹੇ ਹਾਂ। ਸੋ ਅੱਜ ਇਸ ਗੱਲ ਦੀ ਸਾਨੂੰ ਖੁਸ਼ੀ ਆ। ਔਰ ਇਹ ਵੀ ਮੇਰੇ ਭੈਣ ਭਰਾ ਜਿੱਥੇ ਲੋਕਾਂ ਨਾਲ ਜੋ ਵਾਅਦੇ ਕਰਕੇ ਆਉਂਦੇ ਆ, ਮੈਂ ਲੈਟ ਡਾਊਨ ਨਹੀਂ ਹੋਣ ਦਿੰਦਾ। ਸਾਡੀ ਕੋਸ਼ਿਸ਼ ਹੁੰਦੀ ਕਿ ਜਿੱਥੇ ਜੋ ਇੱਕ ਡਿਵੈਲਪਮੈਂਟ ਦਾ ਕੰਮ ਕਿਸੇ ਨੂੰ ਕਹਿ ਕੇ ਆਏ ਆ, ਉਹ ਅਗਲੇ ਦਿਨ ਤੱਕ ਸ਼ੁਰੂ ਹੋ ਜੇ। ਸੋ ਅੱਜ ਇਸ ਗੱਲ ਦੀ ਤੇ ਸਾਨੂੰ ਖੁਸ਼ੀ ਹੈ। ਜਿੱਥੋਂ ਤੱਕ ਤੁਹਾਨੂੰ ਕੁਆਲਿਟੀ ਦੀ ਗੱਲ ਕੀਤੀ, ਮੈਂ ਅੱਗੇ ਵੀ ਦੱਸ ਚੁੱਕਾ ਕਿ ਕੁਆਲਿਟੀ ਸਾਡੇ ਆਪਣੇ ਲੈਵਲ ਤੇ ਮੈਂ ਤਿੰਨ ਤਿੰਨ ਚਾਰ ਚਾਰ ਵਾਰੀ ਬਣਦੀਆਂ ਸੜਕਾਂ ਰੋਜ਼ ਚੈੱਕ ਕਰਦਾ। ਪਰ ਇਸ ਤੋਂ ਇਲਾਵਾ ਸਾਡੇ ਮਾਨਯੋਗ ਮੁੱਖ ਮੰਤਰੀ, ਸਾਡੀ ਸਰਕਾਰ ਨੇ ਇੱਕ ਹਾਈ ਲੈਵਲ ਦਾ ਫਲਾਈਂਗ ਸਕੁਐਡ ਬਣਾਇਆ, ਜਿਹਦੇ ਵਿੱਚ ਬਹੁਤ ਸੀਨੀਅਰ ਲੈਵਲ ਦੇ ਟੈਕਨੋਕਰੇਟਸ ਪਾਏ ਨੇ, ਜਿਹੜੇ ਰੈਂਡਮਲੀ ਕਿਤੇ ਵੀ ਜਾ ਕੇ ਪੰਜਾਬ ਦੀਆਂ ਸੜਕਾਂ ਜਿਹੜੀਆਂ ਬਣੀਆਂ ਨੇ ਜਾਂ ਬਣ ਰਹੀਆਂ, ਉਹਨਾਂ ਨੂੰ ਚੈੱਕ ਕਰਦੇ ਆ। ਕਿਤੇ ਵੀ ਕੁਆਲਿਟੀ 'ਚ ਕੋਈ 19-21 ਪਾਈ ਜਾਂਦੀ ਹੈ, ਉਸੇ ਵੇਲੇ ਜਿਹੜੇ ਉਹ ਸੰਬੰਧਿਤ ਅਧਿਕਾਰੀ ਕਰਮਚਾਰੀ, ਉਹਨਾਂ ਖਿਲਾਫ ਐਕਸ਼ਨ ਲਿਆ ਜਾਂਦਾ। ਅੱਜ ਜਿਹੜੀ ਅੱਗੇ ਇਹ ਘਾਲੇ ਮਾਲੇ ਹੁੰਦੇ ਸੀ ਸੜਕਾਂ ਬਣਨ 'ਚ, ਉਹ ਖਤਮ ਹੋ ਗਏ ਆ। ਔਰ ਹੁਣ ਇਹ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਦੀ ਰਹਿਨੁਮਾਈ ਦੇ ਹੇਠ ਅੱਜ ਸੜਕਾਂ ਦੀ ਕੁਆਲਿਟੀ ਜਿਹੜੀ ਆ, ਉਹ ਸੁਪਰ ਕੁਆਲਿਟੀ ਹੋ ਗਈ ਹੈ। ਸਾਨੂੰ ਉਸ ਗੱਲ ਦੀ ਕੋਈ ਮੁਸ਼ਕਲ ਨਹੀਂ ਰਹੀ।
ਸੋ ਭ੍ਰਸ਼ਟਾਚਾਰ ਤੁਸੀਂ ਜਿੱਥੇ ਖਤਮ ਕੀਤਾ ਵਾ, ਲਗਾਤਾਰ ਖਤਮ ਕਰ ਵੀ ਰਹੇ ਹੋ, ਵਿਕਾਸ ਕਾਰਜਾਂ ਨੂੰ ਲੈ ਕੇ, ਕਿਉਂਕਿ ਵਿਕਾਸ ਦੇ ਨਾਂ ਤੇ ਸਰਕਾਰ ਬਣਦੀ, ਰਾਜਨੀਤੀ ਵੀ ਇਹ 'ਚ ਕਾਫੀ, ਆਪੋਜੀਸ਼ਨ ਕਹਿੰਦੀ 4 ਸਾਲ ਹੋ ਗਏ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ।
ਆਪੋਜੀਸ਼ਨ ਨੂੰ ਤੇ ਕੋਈ ਸਪੈਸ਼ਲ ਐਨਕਾਂ ਲਵਾਉਣੀਆਂ ਪੈਣਗੀਆਂ। ਡਿਵੈਲਪਮੈਂਟ ਤੇ ਤੁਹਾਡੇ ਸਾਹਮਣੇ ਸਾਰੇ ਲੋਕਾਂ ਨੂੰ ਦਿਸ ਰਹੀ ਹੈ, ਆਪੋਜੀਸ਼ਨ ਨੂੰ ਨਹੀਂ ਦਿਸਦੀ ਹੁੰਦੀ। ਇਹ ਮੈਂ ਤੁਹਾਨੂੰ ਇੱਕ ਹੀ ਦੱਸ, ਆਪੋਜੀਸ਼ਨ ਦਾ ਕੰਮ ਹੁੰਦਾ ਕਿ ਇੱਕ ਹੈਲਦੀ ਕੋਈ ਵੀ ਕ੍ਰਿਟਿਸਿਜ਼ਮ ਹੈ ਉਹ ਕਰਨ। ਕਿਸੇ ਵੇਲੇ ਅਸੀਂ ਸ਼ੌਕੀਆ ਹੀ ਗਲਤ ਗੱਲਾਂ ਬੋਲਾਂਗੇ, ਉਹਦਾ ਕੋਈ ਫਾਇਦਾ ਨਹੀਂਗਾ। ਆਮ ਆਦਮੀ ਪਾਰਟੀ ਲੋਕਾਂ ਦੀ ਸਰਕਾਰ ਔਰ ਰੋਜ਼ ਕੋਈ ਨਾ ਕੋਈ ਉਹ ਫੈਸਲਾ ਲੈ ਕੇ ਆਉਂਦੀ ਜਿਹੜਾ ਆਮ ਲੋਕਾਂ ਨੂੰ ਫਾਇਦਾ ਹੁੰਦਾ। ਕੋਈ ਰੱਜਿਆਂ ਨੂੰ ਰਜਾਉਣ ਵਾਲਾ ਕੰਮ ਨਹੀਂ ਸਾਡੀ ਪਾਰਟੀ ਕਰਦੀ। ਲੋੜਵੰਦਾਂ ਦੀ ਜਿੱਥੇ ਕਿਤੇ ਵੀ ਕੋਈ ਮੁਸ਼ਕਲ, ਉਹਨੂੰ ਦੂਰ ਕਰਦੀ ਹੈ। ਤੁਸੀਂ ਵੇਖੋ, ਐਨਓਸੀਆਂ ਜਾਂ ਹੋਰ ਬਿਜਲੀ, ਸਕੂਲ, ਮੁਹੱਲਾ ਕਲੀਨਿਕ, ਬਹੁਤ ਸਾਰੇ ਫੈਸਲੇ ਸਾਡੀ ਸਰਕਾਰ ਨੇ ਲਏ। ਤੇ ਹੁਣ ਇੱਕ ਬਹੁਤ ਵੱਡੀ ਪ੍ਰੋਬਲਮ ਆਉਂਦੀ ਸੀ, ਜਿਸ ਕਿਸੇ ਬੰਦੇ ਨੇ ਬਿਜਲੀ ਦਾ ਕਨੈਕਸ਼ਨ ਲਵਾਉਣਾ ਹੁੰਦਾ ਸੀ, ਉਹਦੀ ਐਨਓਸੀ ਦੀ ਬੜੀ ਦਿੱਕਤ ਸੀਗੀ ਔਰ ਬਹੁਤ ਉਸ ਚੀਜ਼ ਤੇ ਵੀ ਲੁੱਟ ਖਸੁੱਟ ਲੋਕਾਂ ਦੀ ਹੁੰਦੀ ਸੀ। ਸਾਡੀ ਸਰਕਾਰ ਨੇ ਬਿਜਲੀ ਦਾ ਕਨੈਕਸ਼ਨ ਲੈਣ ਲਈ ਐਨਓਸੀ ਬੰਦ ਕਰਤੀ। ਰੋਜ਼ ਕੋਈ ਨਾ ਕੋਈ ਨਵਾਂ ਫੈਸਲਾ ਹੁੰਦਾ। ਹੁਣ ਆ ਮੇਰੇ ਹਲਕੇ 'ਚ ਨਵੇਂ 6 ਮੁਹੱਲਾ ਕਲੀਨਿਕ ਜਿਹੜੇ ਮੈਂ ਬਣਵਾ ਰਿਹਾ, ਬਣ ਰਹੇ, ਜਲਦੀ ਪ੍ਰਮਾਤਮਾ ਦੀ ਕਿਰਪਾ ਨਾਲ 2-3 ਮਹੀਨੇ 'ਚ ਅਸੀਂ ਉਹਨਾਂ ਦੇ ਉਦਘਾਟਨ ਕਰਾਂਗੇ। ਪਹਿਲਾਂ ਨਹੀਂ ਕਿਸੇ ਨੇ ਇੱਥੇ ਲੋੜਵੰਦ ਇਲਾਕਿਆਂ 'ਚ ਲੈ ਕੇ ਆਏ, ਅੱਜ 6 ਮੁਹੱਲਾ ਕਲੀਨਿਕ ਇੱਥੇ ਬਣ ਰਹੇ ਨੇ। ਸੋ ਹਰ ਪੱਖ ਦੇ ਉੱਤੇ ਇਸ ਹਲਕੇ ਦਾ ਜਿਹੜਾ ਵਿਕਾਸ ਹੋ ਰਿਹਾ, ਉਹ ਚਾਹੇ ਸਿਹਤ ਨੂੰ ਲੈ ਕੇ ਹੋਵੇ, ਚਾਹੇ ਸਕੂਲਾਂ ਨੂੰ ਲੈ ਕੇ ਹੋਵੇ, ਜਿੱਦਾਂ ਐਮੀਨੈਂਸ ਸਕੂਲ ਬਣ ਗਏ, ਸਮਾਰਟ ਸਕੂਲ ਮੇਰੇ ਹਲਕੇ 'ਚ ਬਣ ਗਏ ਨੇ ਔਰ ਬਹੁਤ ਸੋਹਣੀ ਅੱਜ ਆਮ ਲੋਕਾਂ ਦੇ ਬੱਚਿਆਂ ਨੂੰ ਜਿਹੜੇ ਨਹੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਸਕਦੇ, ਉਹਨਾਂ ਨੂੰ ਵਿੱਦਿਆ ਚੰਗੀ ਮਿਲ ਰਹੀ ਆ, ਸਿੱਖਿਆ ਚੰਗੀ ਮਿਲ ਰਹੀ ਆ, ਇਲਾਜ ਫ੍ਰੀ ਹੋ ਰਿਹਾ, ਟੈਸਟ ਫ੍ਰੀ ਹੋ ਰਹੇ ਨੇ ਔਰ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ।
ਹਰ ਹਰ ਪਹਿਲੂ ਤੇ, ਸੜਕਾਂ ਦੀ ਗੱਲ ਹੋਵੇ, ਪਾਣੀ ਦੀ ਗੱਲ ਹੋਵੇ, ਸੀਵਰੇਜ ਦੀ ਗੱਲ ਹੋਵੇ, ਸਟਰੀਟ ਲਾਈਟਾਂ ਦੀ ਗੱਲ ਹੋਵੇ, ਹਰ ਥਾਂ ਦੇ ਉੱਤੇ ਪੂਰਾ ਠੋਕ ਕੇ ਕੰਮ ਕੀਤਾ ਜਾ ਰਿਹਾ। ਸਫਾਈ ਨੂੰ ਲੈ ਕੇ ਇਕੱਲਾ ਨਾਰਥ ਹਲਕਾ ਜਿੱਥੇ ਘਰੋਂ ਘਰੀ ਕੂੜਾ ਚੁੱਕਿਆ ਜਾ ਰਿਹਾ, ਭਾਵੇਂ ਸਾਰੇ ਸ਼ਹਿਰ 'ਚ ਮੁਸ਼ਕਿਲ ਆਈ, ਅਸੀਂ ਇੱਥੇ ਮੁਸ਼ਕਿਲ ਨਹੀਂ ਆਉਣ ਦਿੱਤੀ। ਔਰ ਜਿਹੜੀ ਕੋਈ ਛੋਟੀ ਮੋਟੀ ਹੈਗੀ ਸਾਡੇ ਧਿਆਨ 'ਚ ਆਉਂਦੀ, ਉਹ ਵੀ ਨਾਲ ਦੀ ਨਾਲ ਅਸੀਂ ਦੂਰ ਕਰ ਰਹੇ ਹਾਂ। ਹੁਣ ਅਸੀਂ ਰਣਜੀਤ ਐਵੀਨਿਊ ਸਾਰਾ ਕਮਰਸ਼ੀਅਲ ਏਰੀਏ ਦਾ ਕਾਇਆਕਲਪ ਕਰਨ ਜਾ ਰਹੇ ਹਾਂ। 54 ਕਰੋੜ ਰੁਪਏ ਦੇ ਨਾਲ ਅਸੀਂ ਸਾਰਾ ਹੀ ਏਰੀਆ ਰਿਵੈਂਪ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਕਾਸ ਦੇ ਕੰਮ ਹੈ ਜਿਹੜੇ ਅਸੀਂ ਕਰ ਰਹੇ ਹਾਂ। ਅੱਜ ਪੰਚਾਇਤਾਂ ਦੇ ਵੀ ਸਾਡੇ ਟੈਂਡਰ ਖੁੱਲ੍ਹ ਜਾਣੇ ਆ। ਸਾਰੀਆਂ ਪੰਚਾਇਤਾਂ, 12 ਪੰਚਾਇਤਾਂ, ਉਹਨਾਂ ਦੇ ਜਿੰਨੇ ਉਹਨਾਂ ਕੰਮ ਦੱਸੇ 100% ਆਹ ਟੈਂਡਰ ਲਾ ਦਿੱਤੇ। ਸੋ ਇਹ ਲੋਕੀ ਕਈ ਆ ਕੇ ਸਾਡੇ ਨਾਲ ਕੰਪੈਰੀਜ਼ਨ ਕਰਦੇ ਆ। ਮੈਂ ਕਿਹਾ ਜੇ 4 ਮਹੀਨੇ ਅਸੀਂ ਕੰਮ ਕੀਤਾ, ਸਾਨੂੰ ਪੂਰਾ ਕੰਮ, ਤੁਸੀਂ 10-10 ਸਾਲ ਤੁਹਾਨੂੰ ਸਰਕਾਰਾਂ 'ਚ ਮਿਲੇ ਆ।
ਉਹ ਤਾਂ ਕਹਿੰਦੇ ਸਾਨੂੰ ਪਾਵਰ ਦੇ ਦਿਓ, ਅਸੀਂ ਤੁਹਾਨੂੰ ਕੰਮ ਕਰਕੇ
ਕੋਈ ਗੱਲ ਨਹੀਂ, ਅਸੀਂ ਦੇ ਦਿਆਂਗੇ ਜਦੋਂ ਟਾਈਮ ਆਏਗਾ। ਉਹਨਾਂ ਨੂੰ ਕਹੋ ਕਿ ਇਹ ਜਿਹੜੇ ਕਰ ਰਹੇ ਉਹ ਬਹੁਤ ਵਧੀਆ ਕਰ ਰਹੇ। 10 ਸਾਲਾਂ ਦਾ ਤੇ 4 ਮਹੀਨਿਆਂ ਦਾ ਤੁਸੀਂ ਕੰਪੈਰੀਜ਼ਨ ਕਰਕੇ ਵੇਖ ਲਿਓ। ਸੋ ਇਹ 4 ਮਹੀਨੇ ਆ, ਤੁਸੀਂ ਹੋਰ 4 ਮਹੀਨੇ ਲਾ ਲੈਣ ਦਿਓ ਸਾਨੂੰ, ਫਿਰ ਸਾਡੇ ਨਾਲ ਗੱਲ ਕਰੋ। ਸੋ ਵਿਕਾਸ ਦੀ ਹਨੇਰੀ ਇਸ ਹਲਕੇ 'ਚ ਆ ਗਈ ਆ ਤੇ ਆਉਂਦੇ ਹੋਰ ਸਮੇਂ ਦੇ ਵਿੱਚ ਇਹ ਵੱਧਦੀ ਜਾਏਗੀ ਔਰ ਇੱਥੇ ਆ ਜਿਹੜਾ ਕੂੜਾ ਕਰਕਟ ਤੇ ਰਾਜਨੀਤੀ ਹੋ ਰਹੀ ਹੈ, ਸਾਰੀ ਉਡਾ ਦਿਆਂਗੇ।
ਸੋ ਬਿਲਕੁਲ ਹਲਕਾ ਉੱਤਰੀ ਦੇ ਵਿੱਚ ਸੋ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਵੀ ਹੈ। ਸੋ ਪ੍ਰਿਯੰਕਾ ਜੀ, ਇੱਕ ਵਜੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਇੱਕ ਵਜੋਂ ਮੇਅਰ ਦਾ ਐਕਸਪੀਰੀਅੰਸ, ਸੋ ਸੀਨੀਅਰ ਡਿਪਟੀ ਮੇਅਰ ਤੁਸੀਂ ਵਿਕਾਸ ਕਾਰਜਾਂ ਨੂੰ ਜਿਹੜਾ ਵਾ ਚੰਨ ਚੜਾਉਣ ਨੂੰ ਹੋਰ ਜਿਹੜੇ ਇਹ ਸਹਿਯੋਗ ਮਿਲਦਾ ਵਾ, ਸੋ ਲਗਾਤਾਰ ਵਿਕਾਸ ਕਾਰਜ ਦੇ ਉਦਘਾਟਨ ਤੁਹਾਡੇ ਹਲਕੇ ਦੇ ਵਿੱਚ ਵੀ, ਤੁਹਾਡੇ ਵਾਰਡ ਦੇ ਵਿੱਚ ਵੀ।
ਬਿਲਕੁਲ ਜੀ, ਬੜੀ ਖੁਸ਼ੀ ਵਾਲੀ ਗੱਲ ਹੈ। ਅੱਜ ਜਿਸ ਰੋਡ ਤੇ ਅਸੀਂ ਇਸ ਟਾਈਮ ਖੜੇ ਹੋਏ ਆ, ਇਹ ਵਾਰਡ ਨੰਬਰ 10 ਤੇ 11 ਦੀ ਕਨੈਕਟਡ ਰੋਡ ਆ, ਜਿਹਦੇ ਵਿੱਚ 8 ਤੋਂ 10 ਕਾਲੋਨੀਜ਼ ਜਿਹੜੀਆਂ ਵਾ ਉਹਨਾਂ ਨੂੰ ਇਹ ਸੜਕ ਲੱਗਦੀ ਹੈ ਔਰ ਬਹੁਤ ਬੁਰੇ ਹਾਲਾਤ ਵਿੱਚ ਸੀਗੀ ਇਹ ਸੜਕ। ਤੇ ਅੱਜ ਦੇਖੋ, ਤੁਸੀਂ ਦੇਖੋ, ਭਾਰੀ ਗਿਣਤੀ ਦੇ ਵਿੱਚ ਇਹ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਆ ਤੇ ਉਤਸ਼ਾਹ ਤੇ ਨੈਚੁਰਲੀ ਹੁੰਦਾ, ਖੁਸ਼ੀ ਵੀ ਹੁੰਦੀ ਆ ਜਦੋਂ ਤੁਹਾਡੇ ਏਰੀਆ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਹੁੰਦੇ ਆ। ਤੇ ਮੈਨੂੰ ਬਹੁਤ ਖੁਸ਼ੀ ਆ ਕਿ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਜੀ ਨੂੰ ਜਦੋਂ ਹਲਕਾ ਉੱਤਰੀ ਦਾ ਇੰਚਾਰਜ ਨਿਯੁਕਤ ਕੀਤਾ ਗਿਆ, ਉਸ ਤੋਂ ਬਾਅਦ ਤੁਸੀਂ ਕੰਟੀਨਿਊਸਲੀ ਦੇਖੋ ਔਰ ਕਾਰਪੋਰੇਸ਼ਨ ਵੱਲੋਂ ਜਿਹੜੀ ਮੈਨੂੰ ਪਾਰਟੀ ਵੱਲੋਂ ਡਿਊਟੀ ਦਿੱਤੀ ਗਈ, ਅਸੀਂ ਜੁਆਇੰਟ ਐਫਰਟਸ ਦੇ ਨਾਲ ਆਪਣੀ ਕਨਸਟੀਚੁਐਂਸੀ ਦੇ ਵਿੱਚ ਜਿੱਥੇ ਜਿੱਥੇ ਰਿਕੁਆਇਰਮੈਂਟ ਸੀਗੀ, ਪ੍ਰਾਇਓਰਿਟੀ ਦੇ ਬੇਸਿਸ ਤੇ ਉਹ ਕੰਮ ਲਗਾਤਾਰ ਕਰ ਰਹੇ ਹਾਂ।
ਮੈਡਮ, ਬੀਇੰਗ ਲੇਡੀਜ਼, ਰਾਤ ਹੋਵੇ, ਦਿਨ ਹੋਵੇ, ਸਵੇਰ ਹੋਵੇ, ਸੜਕਾਂ ਤੇ ਲੋਕਾਂ ਦੇ ਕੰਮਾਂ ਲਈ।
ਬਿਲਕੁਲ ਜੀ, ਇਹ ਮੇਰਾ ਫਰਜ਼ ਆ। ਜੇ ਮੈਂ ਇਸ ਫੀਲਡ ਦੇ ਵਿੱਚ ਆਈ ਆ ਤੇ ਮੈਂ ਤੇ ਸ਼ੁਰੂ ਤੋਂ ਹੀ ਕਹਿੰਦੀ ਆ ਕਿ ਇਹ ਪਰਮਾਤਮਾ ਨੇ ਜੇ ਮੈਨੂੰ ਇਹ ਡਿਊਟੀ ਦਿੱਤੀ ਆ ਤੇ ਕੋਈ ਗੱਲ ਨਹੀਂ, ਦਿਨ ਹੋਏ ਰਾਤ ਹੋਏ, ਆਪਣੇ ਲੋਕਾਂ ਦੇ ਵਿੱਚ ਉਹਨਾਂ ਦੀ ਸੁਵਿਧਾ ਦੇ ਲਈ ਮੈਨੂੰ ਕਿਤੇ ਵੀ ਜਾਣਾ ਪਊਗਾ, ਕਿਤੇ ਵੀ ਖੜਨਾ ਪਊਗਾ, ਮੈਂ ਜਾਊਂਗੀ ਔਰ ਨਿਰਭੈ ਹੋ ਕੇ ਕੰਮ ਕਰੂੰਗੀ।
ਸੋ ਬਿਲਕੁਲ ਨਿਰਭੈ ਹੋ ਕੇ ਕੰਮ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ। ਸੋ ਜਿਹੜੇ ਮੌਜੂਦਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਹਲਕਾ ਉੱਤਰੀ ਆਮ ਆਦਮੀ ਪਾਰਟੀ ਦੇ ਇੰਚਾਰਜ ਤੇ ਸਾਬਕਾ ਮੇਅਰ ਕਰਮਜੀਤ ਸਿੰਘ ਰਿੰਟੂ, ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਤੇ ਉਹਨਾਂ ਦੇ ਜਿਹੜੇ ਕਾਉਂਸਲਰ ਸਾਥੀ ਵੱਲੋਂ ਜਿਹੜਾ ਵਾ ਅੱਜ 27 ਫੁੱਟ ਜਿਹੜਾ ਰੋਡ ਹੈਗਾ ਵਾ ਗ੍ਰੀਨਫੀਲਡ, ਉੱਥੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਸੋ ਕੁਆਲਿਟੀ ਦੀ ਗੱਲ ਕਰਦੇ ਆ, ਕੰਮ ਦੀ ਗੱਲ ਕਰਦੇ ਆ, ਸੋ ਸੜਕਾਂ ਬਣਾਉਣ ਦਾ ਲਗਾਤਾਰ ਜਿਹੜਾ ਵਾ ਲੜੀ ਤੋਂ ਲੜੀ ਜਿਹੜੀ ਆ ਵਿਕਾਸ ਕਾਰਜਾਂ ਦਾ ਉਦਘਾਟਨ, ਅੱਜ ਸੜਕ ਬਣ ਰਹੀ ਹੈ। ਸੋ ਵੱਡੀ ਤਾਦਾਦ ਦੇ ਵਿੱਚ ਲੱਖਾਂ ਲੋਕ ਜਿਹੜੇ ਕਈ ਕਲੋਨੀਆਂ ਇੱਥੇ ਪੈਂਦੀਆਂ ਵਾ, ਉੱਥੇ ਰਹਿੰਦੇ ਔਰ ਉਹਨਾਂ ਦੀ ਇੱਕ ਮੰਗ ਸੀਗੀ, ਇਸ ਮੰਗ ਨੂੰ ਅੱਜ ਕਰਮਜੀਤ ਸਿੰਘ ਰਿੰਟੂ ਵੱਲੋਂ ਪੂਰਾ ਕੀਤਾ ਗਿਆ। ਸੋ ਇਹ ਸੜਕ ਬਣਨ ਦੇ ਨਾਲ ਕਾਫੀ ਰਾਹ ਜਿਹੜਾ ਵਾ ਆਸਾਨ ਹੋਏਗਾ। ਸੋ ਲਗਾਤਾਰ ਵਿਕਾਸ ਕਾਰਜਾਂ ਦਾ ਉਦਘਾਟਨ ਕਰਮਜੀਤ ਸਿੰਘ ਰਿੰਟੂ, ਪ੍ਰਿਯੰਕਾ ਸ਼ਰਮਾ ਤੇ ਉਹਨਾਂ ਦੀ ਟੀਮ ਵੱਲੋਂ ਹਲਕਾ ਉੱਤਰੀ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ।